ਦੇ ਕਰਵ ਵਾਲੇ ਦਾ ਨਾਂ ਰਾਜੇ ਮੇਰਾ ਨਾਮ ਬੁੰਟਾ ਗੱਲ ਮਾਂਜੂ ਦੇ ਕੀ ਗੱਲਾਂ ਜੇ ਕਰਨਾ ਹੁੰਦਾ ਜੁਸਾ ਪ੍ਰੇ ਕਰੰਨੀ ਸਵੇਰੇ ਫੋਨ ਗਿਆ ਕੇ ਸਪਰੇ ਕਰਜੋ ਸਪਰੇ ਕਰਨਾ ਆਏ ਨੇ ਭਾਮੜੇ ਪਿੰਡ ਦਾ ਨਾਂ ਘਰੇ ਲੈ ਲੈਂਦੇ ਜੋ ਮੈਨੂੰ ਤਾਂ ਪਤਾ ਨਹੀਂ ਤੇ ਉੱਥੇ ਕਿਤੇ ਬਕਤੀ ਦੀ ਤਾਰ ਡਿੱਗੀ ਹੀ ਉਹਨਾਂ ਨੇ ਪੁੱਛਿਆ ਵੀ ਪਹਿਲੇ ਕਿ ਤੂੰ ਸੋਚ ਕਟਿਆ ਕਹਿੰਦੇ ਕਿ ਹਾਂ ਹਿਸੋਤ ਕਟਿਆ ਲੱਗਾ ਦੂਸਰੇ ਜਿਹੜੇ ਪਹਿਲੀਆਂ ਵਾਲੇ ਉਹ ਕਹਿੰਦੇ ਕਿ ਨਹੀਂ ਸੋਚ ਕਟਿਆ ਇੱਕ ਜਾਨੇ ਨੂੰ ਬੱਤੀ ਪਈ ਉਹ ਉੱਥੇ ਡੇਗ ਗਿਆ ਉਹਦੇ ਦੂਸਰੇ ਦੇ ਖਿਆਲ ਚ ਖੜਿਆ ਉਹਨੂੰ ਬਲਦੁਾਈ ਚੜ ਗਈ ਆ ਉਹ ਉਹਦੇ ਵੱਲ ਭੱਜਾ ਗਿਆ ਉਹਦੇ ਵੀ ਪੈਰ ਨਾਲ ਤਾਰ ਰੜ ਗਈ ਦੋਵੇਂ ਜਾਨੇ ਡੇਗ ਗਏ ਫਿਰ ਨਾ ਕਿਲੇ ਕੱਪੜੇ ਵੀ ਉਹਨਾਂ ਦੇ ਨਾਲੇ ਬੰਦਾ ਮਤਲਬ ਕਿ ਬੱਤੀ ਪਈ ਆ ਉਹਨਾਂ ਨੇ ਲੀੜੇ ਲਾਉ ਉਹਨਾਂ ਨੂੰ ਮਿੱਟੀ ਚ ਦਫਨਾਉ ਜਿਹੜੇ ਬੱਤੀ ਵਾਲੇ ਹੁੰਦੇ ਉਹਨਾਂ ਨੂੰ ਮਿੱਟੀ ਚ ਰੱਖਦੇ ਤੇ ਬੱਤੀ ਖਿੱਚੀ ਜਾਂਦੀ ਉਹਨਾਂ ਦੇ ਪੈਰ ਹੱਥ ਬਲੋ ਉਹਨਾਂ ਨੂੰ ਅdna ਹੀ ਹਸਪੀਟਲ ਚੋਕ ਲੈ ਕੇ ਤੇ ਉਹਨਾਂ ਦੇ ਕੱਪੜੇ ਵੀ ਨਚੜੇ ਨੇ ਤੁਸੀਂ ਆਪ ਹੀ ਸਿਆਣੇ ਜਿਹਨਾਂ ਦੱਸਿਆ ਨੇ ਕਿ ਸੁੱਤ ਕੱਟਿਆ ਵਾ ਤੇ ਤਸੁਰ ਵੀ ਤੇ ਉਹਨਾਂ ਦੇ ਹੀ ਹੋਗਾ ਆ ਵੀ ਕਰਦੇ ਨਿੱਕਾ ਜਾ ਮੁੰਡਾ ਹਾਂ ਕਿੰਨੇ ਬੱਚੇ ਆ ਬੱਚੇ ਆ ਵੇਖੋ ਇੱਕ ਮੇਰਾ ਨਿੱਕਾ ਮੁੰਡਾ ਵਾ ਇੱਕ ਸਕੂਲ ਨਰਸਰੀ ਤੇ ਬੈਠਾ ਉਹ ਲੱਗ ਗਿਆ ਨਰਸਰੀ ਤੇ ਕਾਂਤਾ ਪੇਲ ਮੰਜ ਦੇ ਮੇਰਾ ਬੇਟਾ ਰਾਜੇ ਤੇ ਜਿਹੜਾ ਦੂਸਰਾ ਉਹ ਪੜੇਵਾ ਮੇਰਾ ਫਟੋ ਨਵਰਤੀ ਤੇ ਸਪਰੇਅ ਕਰਨਾ ਹੈ ਉਹਨਾਂ ਪਰ ਵਾਲਿਆਂ ਨੇ ਕਿਹਾ ਪਈ ਸੋਚ ਕਟਿਆ ਵਾ ਉਹਨਾਂ ਕਟਿਆ ਨਹੀਂ ਇੱਕ ਜਣਾ ਡਿੱਗਾ ਵਾ ਤੇ ਉਹ ਦੂਜਾ ਵੇਖਣ ਗਿਆ ਆ ਵੀ ਘਰ ਇੱਕ ਭਰਾਟ ਹੋ ਗਈ ਆ ਉਹਨੂੰ ਤੇ ਉਹ ਹੀ ਨਾਲ ਹੀ ਲੱਗ ਗਿਆ ਇਹਨਾਂ ਗਿੱਲੇ ਕੱਪੜਿਆਂ ਦੇ ਵਿੱਚ ਹੀ ਉਹ ਵਿਖਲੋ ਹਸਪੀਟਲ ਸੁਟਿਆ ਕੋਈ ਉਹਨਾਂ ਨੂੰ ਵੇਖਿਆ ਨਹੀਂ ਚਾਚਿਆ ਨਹੀਂ ਉਹਨਾਂ ਦਾ ਕਸੂਰ ਪਹਿਲੀ ਵਾਲਿਆਂ ਦਾ ਕਿੱਥੋਂ ਦੇ ਆ ਪਹਿਲੀ ਉਹਦੇ ਪਤਾ ਨਹੀਂ ਜੀ ਹੁਣ ਤਾਂ ਭਾਅ ਵਧੇ ਕਹਿੰਦੇ ਆ ਭਾਅ ਵਧੇ ਕਹੀਂਗੇ ਇਹੋ ਜਾਨ ਇਨਸਾਨ ਹੀ ਚਾਹੀਦਾ ਬਸ ਮੇਰਾ ਨਾਮ ਮਲਕੀਤ ਨਸੀਰ ਪਿੰਡ ਗਿਲਮਾਂਝ ਉਹ ਮੇਰਾ ਬ੍ਰਦਰ ਹੀ ਇੱਕ ਤੇ ਇੱਕ ਮਾਸੀ ਦਾ ਪੋਤਾ ਹੈ ਜੀ ਹਾਂਜੀ ਸਕਾਪਰਾ ਵੇਖੋ ਜੀ ਇਹਦੇ ਵਿੱਚ ਇੱਕ ਪ੍ਰਸ਼ਾਸਨ ਦੀ ਅੰਗੇਲੀ ਆ ਤੇ ਦੂਜੀ ਕਿਸਾਨ ਦੀ ਵੀ ਅੰਗੇਲੀ ਆ ਤਾਰਾਂ ਟੁੱਟੀਆਂ ਆ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ ਦੂਜਾ ਨੰਬਰ ਕਿਸਾਨ ਨੇ ਇਹ ਗੱਲ ਕਹੀ ਵੀ ਇਹਨਾਂ ਤਾਰਾਂ ਦੇ ਵਿੱਚ ਕਰੰਟ ਨਹੀਂ ਆਉਣ ਦਿਆ ਤੇ ਆਪ ਘਰੇ ਚਲਿਆ ਗਿਆ ਵਾ ਮਗਰ ਉਹ ਪੈੜੀ ਚ ਵੜ ਗਏ ਆ ਤੇ ਇਹਨਾਂ ਇੱਕ ਨੂੰ ਪਹਿਲੇ ਕਰੰਟ ਲਗਾ ਦੂਜਾ ਨੂੰ ਫੜਨ ਲੱਗਾ ਦੂਜੇ ਦੀ ਵੀ ਮੌਕੇ ਤੇ ਮੌਤ ਹੋ ਗਈ